ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੇ ਵਲੌਗ ਦੇ ਵਿੱਚ ਜੁਝਾਰ ਦਾ ਬਰਥਡੇ ਆ ਜਿਹੜਾ ਬਹੁਤ ਵਧੀਆ ਲੰਘ ਗਿਆ ਤੇ ਹੁਣ ਜੁਝਾਰ ਦੇ ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਸੈਕਿੰਡ ਦੀ, ਠੀਕ ਹੈ। ਤੇ ਆਪਾਂ ਅੱਜ ਸੰਡੇ ਸੀਗਾ ਤੇ ਸਾਨੂੰ ਕਾਫੀ ਟਾਈਮ ਦੇ ਮੇਰੇ ਨਾਨਕੇ ਇਨਵਾਈਟ ਕਰੀ ਜਾਂਦੇ ਸੀ, ਕਿਉਂਕਿ ਅਸੀਂ ਜਦੋਂ ਵੀ ਗਏ ਹਾਂ ਸਿਰਫ ਅੱਧੇ ਘੰਟਾ ਘੰਟੇ ਹੀ ਗਏ ਹਾਂ। ਅੱਜ ਤੱਕ ਸੱਤ ਸਾਲ ਹੋ ਗਏ ਆ, ਅਸੀਂ ਕਦੇ ਉੱਥੇ ਰਾਤ ਨਹੀਂ ਕੱਟੀ। ਸੱਤ ਸਾਲ ਬਾਅਦ ਅਸੀਂ ਉੱਥੇ ਰਾਤ ਕੱਟਣ ਜਾ ਰਹੇ ਹਾਂ, ਵਿਆਹ ਤੋਂ ਬਾਅਦ ਜੁਝਾਰ ਵੀ ਹੋ ਗਿਆ। ਤੇ ਕਾਫੀ ਟਾਈਮ ਦਾ ਉਹਨਾਂ ਦਾ ਉਲਾਂਭਾ ਸੀਗਾ, ਉਹ ਲਾ ਕੇ ਆਉਣਾ। ਆਪਾਂ ਚੱਲੇ ਹਾਂ ਬੁਰਜ ਹਰੀਕੇ, ਡਿਸਟ੍ਰਿਕਟ ਮਾਨਸਾ, ਠੀਕ ਆ।
ਹਾਂ।
ਰੈਡੀ ਹੋ ਗਏ ਆ ਤੇ ਅੱਜ ਸੋਚਿਆ ਸੀ ਵੀ ਚਲੋ ਉੱਥੇ ਰਾਤ ਰਹਿ ਲਾਂਗੇ ਤੇ ਸਵੇਰੇ ਜਲਦੀ ਆਪਾਂ ਬੁਟੀਕ ਤੇ ਹੀ ਆ ਜਾਂਗੇ, ਇਹ ਸੋਚਿਆ ਸੀਗਾ ਆਪਾਂ।
ਸਿੱਧਾ ਚੱਲਦੇ ਮੈਂ ਵੀ ਆ ਸਨਸਕ੍ਰੀਨ ਵਗੈਰਾ ਚੱਕ ਲਈ ਸਾਰਾ ਕੁਝ ਆਪਣਾ,
ਹਾਂਜੀ, ਸਨਸਕਰੀਨ ਵੀ ਚੱਕ ਲਈ, ਬਰੱਸ਼ ਵਗੈਰਾ ਸਭ ਕੁਝ ਚੱਕ ਲਿਆ।
ਮੋਇਸਚਰਾਈਜ਼ਰ।
ਮੋਇਸਚਰਾਈਜ਼ਰ ਦਾ ਨਹੀਂ ਪਤਾ ਰਿੱਕੇ ਚੱਕਿਆ ਕਿ ਨਹੀਂ, ਉਹ ਤੁਸੀਂ ਚੱਕਣੇ।
ਤੇ ਕੋਈ ਨਾ ਸਰ
ਤੁਸੀਂ ਦਵਾਈਆਂ ਚੱਕ ਲਈਆਂ ਆਪਣੀਆਂ?
ਉਹ ਸੀ
ਬਾਏ ਬਾਏ। ਮੰਮੀ ਵਿਚਾਰੀ ਝਾਕਦੀ ਹੋਈ। ਮੈਂ ਮੰਮੀ ਨੂੰ ਖੜ ਜਾ, ਮੈਂ ਉਹ ਬਲੌਗ ਦੀ ਕਲਿੱਪ ਵੇਖ।
ਬੋਲੇ ਤੂੰ ਨਹੀਂ ਚੱਕੀ।
ਬਾਏ।
ਹਾਂ, ਪਿੱਛੇ ਪਈ।
ਬਸ ਠੀਕ ਹੈ, ਗੁੱਡ। ਲਓ ਬਈ, ਆਪਾਂ ਹੁਣ ਪਿੰਡੋਂ ਨਿਕਲ ਚੁੱਕੇ ਆ, ਠੀਕ ਹੈ। ਮਿਲਦੇ ਆ ਆਪਾਂ ਤੁਹਾਨੂੰ ਬਾਅਦ ਚ। ਲਓ ਬਈ, ਜੋਗੇ ਰੱਲੇ ਆ ਕੇ ਰਿੱਕੀ ਨੂੰ ਕਿ ਕਿੰਨੂਆਂ ਦਾ ਜੂਸ ਮਿਲਿਆ ਗਾ।
ਕਿੰਨੂਆਂ ਦਾ ਜੂਸ ਹੈਗਾ, ਬਣਾਈ ਗਲਾਸ ਇੱਕ। ਤੂੰ ਪੀਣਾ?
ਇੱਕ
ਤੂੰ ਤਾਂ ਨਹੀਂ ਪੀਣਾ? ਆ ਵਿੱਚ ਪਵਾ ਤੇਰਾ ਕਿੰਨੂ ਦੇ।
ਨਹੀਂ, ਇਹ ਮੈਂ ਖਾਊਂਗੀ, ਘਬਰਾਹਟ ਹੋ ਰਹੀ ਸੀ ਬਟ ਇਹ ਮੈਂ ਖਾਊਂਗੀ।
ਇੱਕ ਬਣਾ ਦੇ ਬ్రో,
ਠੀਕ ਆ,
ਮਿੱਠਾ ਨਾ ਪਾਈ ਚੰਗਾ, ਮਿੱਠਾ ਨਾ ਪਾਈ।
ਹਾਂਜੀ ਬਈ, ਤੇ ਆਪਾਂ ਪਹੁੰਚ ਗਏ ਆ ਉੱਭੇ ਕੰਨੀ, ਹੈ ਨਾ ਰਿੱਕੀ?
ਧਾਮਕੋਟ,
ਧਾਮਕੋਟ ਪਹੁੰਚ ਗਏ ਆ। ਤੇ ਪਹਿਲਾਂ ਅਸੀਂ ਅੱਗੇ ਲੰਘ ਗਏ ਸੀਗੇ ਰਸਤਾ,
ਧਾਮਕੋਟ ਤੋਂ ਬੁਰਜ ਹਰੀ,
ਧਾਮਕੋਟ ਤੋਂ ਬਸ ਬੁਰਜ ਹਰੀ ਜਾ ਰਹੇ ਹਾਂ ਹੁਣ ਆਪਾਂ,
ਹਾਂ
ਤੇ ਨੇੜੇ ਹੀ ਆ ਆਪਾਂ ਪਿੰਡ ਦੇ। ਪਹਿਲਾਂ ਅਸੀਂ ਅੱਗੇ ਲੰਘ ਗਏ ਸੀ ਥੋੜਾ ਜਿਹਾ ਮਾਨਸਾ ਕੰਨੀ, ਮਾਨਸਾ ਦੀ ਜਮੀ ਨੇੜੇ ਆ ਗਏ ਸੀ।
ਯੈਸ। ਔਰ
ਮਾਨਸਾ ਜ਼ਿਲ੍ਹਾ ਸਿੱਧੂ ਮੂਸੇ ਵਾਲੇ ਦਾ। ਇੱਥੋਂ ਮੈਨੂੰ ਲੱਗਦਾ ਮੂਸਾ ਥੋੜਾ ਹੀ ਰਹਿ ਗਿਆ ਨਾ,
ਵੀਹ ਬਾਈ ਤੀਹ ਕਿਲੋਮੀਟਰ, ਵੀਹ ਬਾਈ ਕਿਲੋਮੀਟਰ।
ਹੂੰ ਸਾਈਡ ਤੇ ਬਸ ਜ਼ਿਲ੍ਹਾ ਇੱਕੋ ਹੀ ਆ, ਮਾਨਸਾ ਹੀ ਆ ਜ਼ਿਲ੍ਹਾ ਸਾਰਿਆਂ ਦਾ। ਚਲੋ ਬਈ
ਆਪਾਂ ਚੱਲਦੇ ਆਂ, ਸਵਾਗਤ ਲਈ ਬੈਠੇ ਹੋਣਗੇ ਆਪਣੇ ਸਾਰੇ ਜਾਣੇ।
ਚੱਲਦੇ ਆ ਆਪਾਂ। ਹਾਂ, ਬਹੁਤ ਟਾਈਮ ਬਾਅਦ, ਸੱਤ ਸਾਲ ਬਹੁਤ ਹੁੰਦੇ ਨੇ ਭਾਈ, ਬਹੁਤ ਹੁੰਦੇ ਨੇ।
ਹੋਰ
ਕਦੋਂ ਦਾ ਬਣਦਾ ਹੀ ਨਹੀਂ ਸੀ ਪ੍ਰੋਗਰਾਮ, ਬਣਦਾ ਹੀ ਨਹੀਂ ਸੀ, ਅੱਜ ਮਸਾਂ ਜਾ ਕੇ ਬਣਿਆ।
ਘਰ ਵੀ ਨਵਾਂ ਪਾ ਲਿਆ ਨਾ ਮਾਮੇ ਕੀ ਨੇ।
ਹੂੰ, ਮਾਮੇ ਕਿਆ ਨੇ ਪਹਿਲਾਂ ਘਰ ਪੁਰਾਣਾ ਹੁੰਦਾ
ਉਹ ਤਾਂ ਘਰ ਵੇਲੇ ਤਾਂ ਆਏ ਸੀ ਸੀ ਹਨਾ, ਮਾੜਾ ਜਿਹਾ ਆ ਕੇ ਮੁੜ ਗਏ।
ਬਸ ਘਰ, ਹਾਂ ਮਾੜਾ ਜਾ ਕੇ ਗਏ, ਆ ਕੇ ਗਏ ਸੀ ਬਸ। ਘਰ ਵੀ ਨਵਾਂ ਪਾ ਲਿਆ, ਸੋਹਣਾ ਪਾ ਲਿਆ, ਖੁਸ਼ੀ ਹੁੰਦੀ ਆ।
ਹੋਰ
ਤੇ ਜਦੋਂ ਮੈਂ ਇੱਥੇ ਰਹਿਣ ਆਉਂਦੀ ਹੁੰਦੀ ਸੀ ਰਿੱਕੀ, ਛੁੱਟੀਆਂ 'ਚ, ਜੂਨ ਦੀਆਂ 'ਚ ਮਹੀਨਾ ਮਹੀਨਾ ਰਹਿੰਦੀ ਰਹੀ ਆ, ਦੋ ਦੋ ਮਹੀਨੇ ਜਿਹੜੀਆਂ ਛੁੱਟੀਆਂ ਹੁੰਦੀਆਂ ਨਾਨਕੇ ਆਉਣਾ।
ਅੱਛਾ,
ਹਾਲਾਂਕਿ ਮੇਰੇ ਨਾਨਾ ਨਾਨੀ ਨਹੀਂ ਰਹੇ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਗੁਜ਼ਰਿਆਂ ਨੂੰ, ਪਰ ਅੱਜ ਤੱਕ ਮਾਮਾ ਮਾਮੀ ਨੇ ਕਦੇ ਵੀ ਸਾਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ, ਓਨਾ ਹੀ ਪਿਆਰ ਕਰਦੇ ਆ।
ਹਾਂ
ਤੇ ਇਹ ਚੀਜ਼ਾਂ ਹਰ ਇੱਕ ਦੇ ਨਾਨਕਿਆਂ 'ਚ ਹੋਣੀਆਂ ਚਾਹੀਦੀਆਂ ਨੇ।
ਵੀ ਮਾਮਾ ਮਾਮੀ ਪੂਰਾ ਪਿਆਰ ਕਰਦੇ ਆ ਸਾਨੂੰ।
ਹਾਂਜੀ।
ਸਾਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਸਾਡੇ ਨਾਨਾ ਨਾਨੀ ਹੈ ਨਹੀਂ ਤਾਂ ਸਾਨੂੰ ਨਹੀਂ ਜਾਣਾ ਚਾਹੀਦਾ। ਨਾ, ਫੋਨ ਕਰਕੇ ਹਰ ਇੱਕ ਤਿਉਹਾਰ ਤੇ ਬੁਲਾਉਣਾ ਸਾਨੂੰ, ਮੂਹਰੇ ਰੱਖਣਾ ਸਾਨੂੰ।
ਹੂੰ।
ਮੇਰੀ ਮੰਮੀ ਵਰਗੀਆਂ ਤਿੰਨ ਭੈਣਾਂ ਨੇ, ਅੱਜ ਤੱਕ ਉਹਨਾਂ ਦਾ ਕਦੇ ਵੀ ਕੋਈ ਸੰਧਾਰਾ ਨਹੀਂ ਰੱਖਿਆ ਹੋਣਾ।
ਹੂੰ।
ਰਿੱਕੀ, ਕਾਫੀ ਟਾਈਮ ਹੋ ਗਿਆ ਨਾਨਾ ਨਾਨੀ ਨੂੰ ਗਿਆ ਨੂੰ ਵੀ, ਮੇਰੇ ਵਿਆਹ ਤੋਂ ਪਹਿਲਾਂ ਦੇ ਚਲੇ ਗਏ ਸੀ।
ਅੱਛਾ। ਅੱਛਾ।
ਦੇਖ ਲਓ, ਵਿਆਹ ਨੂੰ ਹੋ ਗਏ ਸੱਤ ਸਾਲ।
ਹੂੰ।
ਲਓ ਬਈ, ਮੂਹਰੇ ਲੱਗ ਗਿਆ। ਆ ਦੇਖੋ, ਆ ਲਿਖਿਆ ਪਿਆ ਬਾਈ ਨਾਮ ਗੱਡੀ ਦੇ, ਪਰਦੇਸੀ ਪੇਂਟਰ ਬੁਰਜ ਹਰੀ। ਆਪਾਂ ਬਸ ਬੁਰਜ ਹਰੀ ਜਾ ਰਹੇ ਹਾਂ।
ਹੂੰ। ਆਹੋ। ਲੋ ਵੀ।
ਆਹ ਗਲੀ 'ਚ ਹੀ ਖੇਡਦੇ ਰਹੇ ਹਾਂ ਅਸੀਂ ਛੋਟੇ ਹੁੰਦੇ ਤੋਂ ਹੁਣ ਤੱਕ।
ਅੱਛਾ।
ਆਹ ਗਲੀ ਮੁੜ ਗਈ।
ਤੂੰ ਬਹੁਤ ਟਾਈਮ ਰਹੀ ਇੱਥੇ ਹਨਾ?
ਮੈਂ ਬਹੁਤ ਜ਼ਿਆਦਾ ਟਾਈਮ, ਮੈਨੂੰ ਰੋਟੀ ਸਬਜ਼ੀ।
ਆ ਸਾਰੇ ਤੇਰੇ ਮਾਮੇ ਮੂਮੇ ਦੇ ਘਰ ਹੀ ਨੇ।
ਆਹ ਸਾਰੇ ਮੇਰੇ ਮਾਮਿਆਂ ਦੇ ਘਰ ਨੇ ਜਿੰਨੇ ਵੀ ਨੇ।
ਸਕੇ ਸਕਾਨੇ।
ਆਹ ਸਾਰੇ, ਹਾਂ, ਸਕੇ ਸਕੰਦੇ ਸਾਰੇ। ਮਾਮੇ ਦਾ ਘਰ ਆਪਣਾ ਆ ਗਿਆ
ਇਹ ਵਾਲਾ।
ਤੇ ਇਹ ਵਾਲਾ ਆ ਗਿਆ ਮਾਮੇ ਦਾ ਘਰ। ਆ ਮੇਰੇ ਮਾਮੇ ਦਾ ਘਰ ਆ ਗਿਆ ਬਈ।
ਠੀਕ।
ਠੀਕ ਹੈ, ਆ ਗਈ ਕੋਠੀ ਮਾਮੇ ਕੀ। ਇੱਧਰ ਡੈਰੀ ਦਾ ਕੰਮ ਆ ਮੇਰੇ ਮਾਮੇ ਦਾ।
ਲੈ ਆਉਂਦੇ ਨੇ ਬੰਦੇ ਭਈ ਇਹਨੂੰ ਲੈਣ, ਭੱਜੇ ਭੱਜੇ ਸਵਾਗਤ ਕਰਨਾ ਕੁੜੀ ਦਾ। ਉਹ ਆ ਗਈ ਜਸਨੀ ਮਾਸੀ ਆਈ ਜੀ ਯਾਰ ਦੀ ਭਾਈ।
ਆ ਜਾਓ, ਆ ਜਾਓ।
ਆ ਫੜ। ਆ ਚੱਕ ਯਾਰ।
ਹੈਂ, ਲੱਤ ਤਾਂ ਨਹੀਂ ਫੜਦੇ ਕਿਤੇ? ਉਹ ਬਸ ਉਹੀ। ਚਲ, ਘਰ ਬਹੁਤ ਸੋਹਣਾ ਬਣ ਗਿਆ ਜਸ਼ਨ। ਤੁਹਾਨੂੰ ਇੱਕ ਗੱਲ ਦੱਸਾਂ ਰਿੱਕੀ, ਮੈਂ ਤਾਂ ਉਹ ਹੁੰਦੀ ਸੀ ਨਾਟਕ ਵਾਲੀ ਕੀ ਗੁੰਜਨ, ਇਹ ਰਚਨਾ ਸੀਗੀ। ਨਾਟਕ ਆਉਂਦਾ ਹੁੰਦਾ ਸੀ ਉਦੋਂ, ਕਿਉਂਕਿ ਮੈਂ ਮੋਟੀ ਸੀਗੀ, ਜਸ਼ਨ ਪਤਲੀ ਸੀਗੀ, ਤਾਂ ਕਰਕੇ। ਤਾਂ ਕਰਾਦਾ ਮੈਂ। ਆਹ ਡਰਾਇੰਗ ਰੂਮ ਆ? ਨਹੀਂ, ਆਹ ਆਪਣੀ ਕਿਚਨ ਆ ਗਈ ਹੈ ਨਾ। ਆਹ ਆ ਗਈ ਆਪਣੀ ਕਿਚਨ ਤੇ ਆਹ ਆ ਗਿਆ ਡਰੈਸਿੰਗ, ਇਧਰ ਸਟੋਰ ਰੂਮ ਆ ਗਿਆ, ਆਹ ਲੌਬੀ ਆ ਗਈ, ਬਾਹਰ ਬਹਿ ਜਾਂਦੇ ਆ। ਆਹ ਆ ਗਿਆ ਰੂਮ ਆਪਣਾ। ਜਸ਼ਨ ਦਾ ਦੇਖ ਲਓ, ਇੱਧਰ ਫੋਟੋ ਲੱਗੀ ਜਸ਼ਨ ਦੀ ਪੂਰੀ। ਮੈਂ ਹੋਮ ਟੂਰ ਕਰ ਲੈਣੀ ਆ ਇਹਨੇ। ਲਓ ਵੀ, ਇੱਧਰ ਆਪਣੇ ਉੱਪਰਲਾ ਪੋਰਸ਼ਨ ਵੀ ਦਿਖਾਈ ਲਿਆਉਣੀ ਆ ਤੁਹਾਨੂੰ। ਲਓ ਵੀ, ਇੱਕ ਰੂਮ ਮੈਨੂੰ ਲੱਗਦਾ ਆਹ ਸੀਗਾ ਇਹਦਾ।
ਲੋ, ਇੱਕ ਰੂਮ ਆ ਗਿਆ ਆਪਣਾ ਆਹ। ਮੈਨੂੰ ਬਹੁਤ ਖੁਸ਼ੀ ਹੋਈ ਜਾਂਦੀ ਆ ਅੱਜ ਵੀ ਮਾਮੇ ਦਾ ਘਰ ਬਹੁਤ ਸੋਹਣਾ ਬਣ ਗਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੋਹਣਾ ਘਰ ਬਣ ਗਿਆ ਮਾਮੇ ਦਾ। ਮੈਨੂੰ ਐ ਦਿਲੋਂ ਪੂਰੀ ਖੁਸ਼ੀ ਹੋਈ ਪਈ ਆ ਹੁਣ ਦੇਖੋ।
ਸੇਵਾ ਪੂਰੀ ਫੁੱਲ ਹੋ ਰਹੀ ਹੈ, ਹੈਂ ਮਾਮੀ?
ਸੇਵਾ ਤਾਂ ਜਦੋਂ ਮੈਂ ਛੋਟੀ ਹੁੰਦੀ ਸੀ ਇੱਥੇ ਆਉਂਦੀ ਸੀਗੀ, ਐ ਅਸੀਂ ਫੋਨ ਕਰਦੇ ਹੁੰਦੇ ਸੀ ਮਾਮੇ ਨੂੰ, ਹਨਾ ਜਸ਼ਨ, ਵੀ ਆਉਂਦੇ ਹੋਏ ਆਹ ਚੀਜ਼ ਲੈ ਕੇ ਆਇਓ, ਨਾਨਕੇ ਆਇਓ।
ਹਾਂ,
ਆ ਦੇਖ, ਇੱਧਰ ਦੇਖ, ਜੁਝਾਰ ਸਿੰਘ ਦੇਖ ਰਿਹਾ ਵੀ ਇਹ ਕੀ ਚੀਜ਼ਾਂ ਨੇ, ਵੱਡਾ ਹੋ ਕੇ ਖਾਇਆ ਕਰੂਗਾ।
ਪਕੌੜੇ। ਹੂੰ,
ਸਿਰ ਦੁਖਣ ਲੱਗ ਲਵਲੀ ਨੇ, ਉਹਦਾ ਨਾਮ ਲਵਲੀ ਆ।
ਹੋਰ
ਲਵਲੀ ਚੁੱਪ ਕਰ, ਸਾਡਾ ਚੀਕੂ ਕਿੰਨਾ ਸਿਆਣਾ ਪਤਾ।
ਲਓ ਵੀ, ਬਾਹਲੀ ਜੱਦੋ ਜਹਿਦ ਤੋਂ ਬਾਅਦ ਦੀਪੂ ਦੀ ਮਿਹਰਬਾਨੀ ਨਾਲ ਅਸੀਂ ਗਵਾਂਢੀਆਂ ਦੇ ਵਾਈਫਾਈ ਦਾ ਪਾਸਵਰਡ ਲੈ ਲਿਆ।
ਪਾਸਵਰਡ ਮਿਲ ਗਿਆ।
ਦੀਪੂ ਨੇ ਬਹੁਤ ਸਟਰਗਲ ਕਰਕੇ ਲਿਆ ਹੈ ਦੀਪੂ।
ਦੀਪੂ ਨੇ ਸੌਂਦੇ ਸੌਂਦੇ, ਦੀਪੂ ਕਹਿੰਦਾ ਭੈਣੇ ਤੈਨੂੰ ਇਸ ਵਾਰੀ ਮੰਗਣਾ ਪੈ ਗਿਆ ਪਾਸਵਰਡ, ਨੈਕਸਟ ਵਾਰੀ ਤੇਰੇ ਭਰਾ ਨੇ ਕਹਿੰਦਾ ਲਵਾ ਦੇਣਾ, ਮੈਂ ਚੱਕਰ ਹੀ ਨਾ ਮੰਨਣਾ ਕਹਿੰਦਾ।
ਹੂੰ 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 ਵੀਡੀਓ ਅਪਲੋਡ ਕਰਨ ਦਾ ਮੁੱਦਾ ਹੋ ਗਿਆ ਸੀ।
ਹੂੰ ਇਹ ਪਤਾ ਕੀ ਹੈ ਦੀਪੇ, ਇਹ ਨਾ ਵੀਡੀਓ ਲੰਬੀ ਹੁੰਦੀ ਹੈ, ਪੱਚੀ ਤੀਹ ਮਿੰਟ ਦੀ ਵੀਡੀਓ ਅਪਲੋਡ ਦਿੰਦੀ, ਜੇ ਦਸ ਕੁ ਮਿੰਟ ਦੀ ਹੋਵੇ ਉਹ ਹੋ ਜਾਂਦੀ ਹੈ ਇਹ ਤੇ।
ਹੂੰ ਉਹ ਜਾਲੀ ਮੈਨੂੰ ਬਹੁਤ ਸੋਹਣੀ ਲੱਗੀ ਨਾ ਜਿਹੜੀ ਮਾਮੇ ਨੇ ਲਾਈ ਵੀ ਆ ਸਾਹਮਣੇ,
ਹਾਂ, ਬਹੁਤ ਸੋਹਣੀ ਲੱਗਦੀ,
ਹਨਾ? ਇਹ ਮਾਮੇ ਨੇ ਆਪ ਹੀ ਡਿਜ਼ਾਈਨ ਕਰਿਆ ਸਾਰਾ ਹੈ, ਕੋਈ ਆਰਕੀਟੈਕਚਰ ਨਹੀਂ ਹੈ, ਆਪ ਹੀ ਬਣਾਇਆ ਨਕਸ਼ਾ।
ਸੋਹਣਾ ਡਿਜ਼ਾਈਨ
ਹੂੰ।
ਹੈ। ਇੰਨਾ ਵੀ ਜੀ ਜੀ ਨਹੀਂ ਲਾਉਣਾ ਰਚਨਾ। ਨਵਾਂ ਸਟਾਲ ਲੈਣ ਗਈ ਪੁੱਤ ਤੇਰੀ ਮਾਸੀ। ਲੋ ਬਈ, ਆ ਮੇਰੀ ਭੈਣ ਆ, ਠੀਕ ਆ, ਜਿਹੜੇ ਅਸੀਂ ਐ ਮੰਨ ਲਓ ਤੁਸੀਂ ਅਸੀਂ ਬਚਪਨ ਤੋਂ ਹੁਣ ਤੱਕ,
ਜਲੂਸ ਕੱਢਦੇ ਰਹੇ ਆ।
ਹਾਂ, ਮਤਲਬ ਇੱਕ ਇੱਕ ਚੀਜ਼ ਸਾਂਝੀ ਰਹੀ ਆ ਸਾਡੀ, ਇੱਕ ਇੱਕ ਚੀਜ਼।
ਨਹੀਂ, ਜਲੂਸ ਜ਼ਿਆਦਾ ਕੱਢਿਆ ਸਾਂਝੇ ਨਾਲੋਂ।
ਵੱਡੇ ਮਾਮੇ ਦੀ ਕੁੜੀ ਆ ਮੇਰੀ ਇਹ, ਵੱਡੇ ਮਾਮੇ ਦੀ। ਆਹ ਤਾਂ ਤੁਹਾਨੂੰ ਪਤਾ ਹੀ ਆ ਰਚਨਾ। ਆ ਜੁਝਾਰ ਸਿੰਘ ਜੀ ਨੇ। ਬਸ ਇਹ ਤਾਂ ਮੈਂ ਮਿਲਾਉਣਾ ਸੀਗਾ ਮੇਰੀ ਭੈਣ ਨੂੰ ਵੀ ਵੱਡੀ ਭੈਣ ਆ ਇਹ ਸਾਡੀ। ਅਸੀਂ ਇਕੱਠੇ ਹੀ ਖਾਂਦੇ ਪੀਂਦੇ, ਬਹੁਤ ਬਹੁਤ ਲਾਈਫ ਇੰਜੋਏ ਕੀਤੀ ਆ। ਸਾਡੇ ਜਿੰਨਾ ਕੋਈ ਨਹੀਂ ਖੇਡਿਆ, ਆਪਣੇ ਜਿੰਨਾ ਤਾਂ ਨਹੀਂ ਕੋਈ ਖੇਡਿਆ ਹੋਣਾ, ਆਪਣੇ ਜਿੰਨਾ ਲਾਈਫ ਨੂੰ ਕਿਸੇ ਨੇ ਇੰਜੋਏ ਨਹੀਂ ਕੀਤਾ ਹੋਣਾ ਬਚਪਨ ਨਾ, ਇਹ ਅਸੀਂ ਮੰਨਦੇ ਹਾਂ।
ਗਲੀਆਂ ਨਾਲੀਆਂ 'ਚ ਬਹੁਤ ਛਾਲਾਂ ਮਾਰੀਆਂ ਹੋਈਆਂ ਨੇ।
ਬਹੁਤ ਬਹੁਤ ਨਾਲ ਲੱਗਵੇਂ ਜੇ ਕੋਠੇ ਹੁੰਦੇ, ਇੱਕ ਦੂਜੇ ਨੂੰ ਕੋਠੇ ਉੱਤੋਂ ਦੀ ਆਵਾਜ਼ ਮਾਰ ਕੇ ਲਿਆਉਂਦੀ ਵੀ ਆ ਜਾਓ। ਇਹ ਨਹੀਂ ਬੰਦਾ ਸਾਡੇ ਸ਼ਾਮਲ ਹੋਇਆ। ਗੁੱਡ ਮਾਰਨਿੰਗ ਜੁਝਾਰ, ਜੁਝਾਰ ਦੀ ਹੋ ਗਈ ਗੁੱਡ ਮਾਰਨਿੰਗ। ਅੱਜ ਸਭ ਤੋਂ ਵੱਧ ਠੰਡ ਪਈ ਹੈ ਇੱਥੇ, ਸਭ ਤੋਂ ਵੱਧ ਬਾਰਾਂ ਡਿਗਰੀ ਟੈਂਪਰੇਚਰ ਆ ਤੇ ਮੀਂਹ ਵੀ ਪੈ ਗਿਆ ਬਾਈ। ਲਿਆਓ ਮੰਮੀ, ਲਿਆਓ ਪਾਣੀ ਲਿਆਓ। ਠੀਕ ਹੈ ਜੀ। ਯਾਰ ਇੱਧਰ ਦੇਖੋ, ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ।
ਅਜੇ ਵੀ ਮੀਂਹ ਪਈ ਜਾਂਦਾ, ਬਹੁਤ ਜ਼ਿਆਦਾ ਮੀਂਹ ਅੱਜ। ਆ ਦੇਖੋ ਭਈ, ਮੈਂ ਤੇ ਜੁਝਾਰ ਹੋ ਗਏ ਰੈਡੀ। ਉਧਰ ਹੈਲੋ ਕਰ ਦੋ। ਰੋਈ ਜਾਂਦੇ ਹੋ ਤੁਸੀਂ, ਰੋਈ ਕਾਹਤੋਂ ਜਾਂਦੇ ਹੋ ਤੁਸੀਂ? ਆਪਾਂ ਪਾਪਾ ਕੋਲੇ ਚੱਲਦੇ ਆ, ਪਾਪਾ ਕੋਲੇ ਚੱਲਦੇ ਆ। ਉਹ ਦੇਖੋ, ਪਾਪਾ ਨੂੰ ਪੁੱਛਦੇ ਆ ਕਿ ਪਾਪਾ ਮੀਂਹ ਪਵਾਤਾ ਤੁਸੀਂ? ਪਾਪਾ ਤੁਸੀਂ ਮੀਂਹ ਪਵਾਤਾ ਕਿ ਮੀਂਹ ਪਵਾਤਾ ਕਿ ਪਾਪਾ ਤੁਸੀਂ?
ਹੋਰ ਇਹਨੂੰ ਕੀ ਹੋਇਆ?
ਚੱਲ ਚੰਗਾ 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 ਵੀ ਬਾਹਰ ਲੈ ਕੇ ਜਾਓ, ਬਾਹਰ ਮੀਂਹ ਹੈ, ਠੰਡ ਹੈ। ਲਓ ਵੀ ਰੋਟੀ ਆ ਗਈ ਆਪਣੀ। ਲਓ ਬਈ ਪੈਕਿੰਗ ਹੋ ਗਈ, ਡਨ ਹੋ ਗਈ ਆਪਣੀ ਜਾਣ ਦੀ ਤਿਆਰੀ, ਸਾਰੀ ਪੈਕਿੰਗ ਆਪਣੀ ਡਨ। ਆ ਦੇਖ ਜੁਝਾਰ, ਕਿੰਨਾ ਮੀਂਹ ਪਵਾਤਾ ਆਪਾਂ, ਦੇਖ ਦੇਖ ਕਿੰਨਾ ਮੀਂਹ ਪੈ ਗਿਆ, ਦੇਖ ਹਨਾ। ਤੇ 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 ਆ ਦੇਖ ਤੇਰਾ ਪ੍ਰਬੰਧ, ਖੇਡਿਆ ਨਹੀਂ ਫਿਰ ਤੂੰ। ਚਲੋ ਚਲੋ, ਬਾਏ ਪਰੀ, ਬਾਏ। ਨੋ ਹਾਂਜੀ ਬਈ, ਲਓ ਆਪਾਂ ਰੋਟੀ ਪਾਣੀ ਛਕ ਕੇ ਤੇ ਹੁਣ ਆਪਾਂ ਬੁਰਜ ਹਰੀ ਦੀ ਧਰਤੀ ਤੋਂ ਜਾ ਰਹੇ ਹਾਂ, ਠੀਕ ਹੈ।
ਨਹੀਂ ਕਿਤੇ ਵੀ ਕਿਉਂ? ਹਾਂ ਹਾਂ
ਤੇ ਮੀਂਹ ਪਵਾ ਗਏ ਅਸੀਂ ਜਾਂਦੇ ਜਾਂਦੇ, ਤੇ ਮੀਂਹ ਬਰਨਾਲੇ ਸਾਈਡ ਵੀ ਰਿੱਕੀ ਬਹੁਤ ਆ।
ਹੋਰ ਆ ਸਾਰੇ ਪੰਜਾਬ 'ਚ ਹੀ ਆ।
ਅੱਜ ਠੰਡ ਵੀ ਬਈ ਬਹੁਤ ਜ਼ਿਆਦਾ ਹੋਈ ਪਈ ਹੈ, ਤੇ ਠੰਡ ਕਰਕੇ ਥੋੜਾ ਜਿਹਾ ਜੁਝਾਰ ਨੂੰ ਵੀ ਜ਼ੁਕਾਮ ਜਿਹਾ ਹੋ ਗਿਆ ਸੀਗਾ, ਬਾਹਲਾ ਨਹੀਂ ਹੋਇਆ, ਥੋੜਾ ਜਿਹਾ ਹੀ ਸੀਗਾ।
ਹੋਰ ਇਹਨੂੰ ਘਲੋ ਕੇ ਰੱਖਿਆ ਹੋਇਆ।
ਹਾਂ, ਇਹਨੂੰ ਘਲੋ ਕੇ ਰੱਖਿਆਗਾ ਹੁਣ ਆਪਾਂ ਪੂਰਾ।
ਹੂੰ।
ਚਲੋ ਆਪਾਂ ਜਾਂਦੇ ਹਾਂ ਹੁਣ ਕੰਮ ਤੇ, ਬਸ ਲਾਂਭਾ ਲਾ ਗਏ, ਇਹ ਤੋਂ ਬਾਅਦ ਫੇਰ ਆਵਾਂਗੇ ਦੁਬਾਰੇ, ਕਿਉਂਕਿ ਸਾਨੂੰ ਉਨਾ ਹੀ ਟਿੱਕਾ ਪੈਂਦਾ, ਉਨਾ ਹੀ ਸਾਨੂੰ ਬੁਰਜ ਹਰੀ ਪੈਂਦਾ ਗਾ।
ਹੋਰ ਹਾਂ ਹਾਂ
ਤੇ ਇੱਕ ਮਾਮਾ ਮਾਮੀ ਪਿਆਰ ਵਾਲਾ ਕਰਦੇ ਆ, ਪਿਆਰ ਵੀ ਖਿੱਚ ਲਿਆਉਂਦਾ ਹੁੰਦਾ।
ਹਾਂ ਇਹ ਤਾਂ ਗੱਲ ਹੈਗੀ।
ਹਮ ਆ ਇੱਧਰ ਸਰਕਾਰੀ ਸਕੂਲ ਆ ਗਏ।
ਪਿਆਰ ਨਾਲ ਹੀ ਰਿਸ਼ਤੇਦਾਰੀਆਂ ਨੇ, ਜੇ ਕੋਈ ਮਾਨ ਤਾਨ ਕਰਦਾ ਫੇਰ ਹੀ ਬੰਦਾ ਆਉਂਦਾ।
ਹਾਂ, ਇਹ ਤਾਂ ਗੱਲ ਹੈਗੀ ਆ। ਹਮ ਸਹੀ ਬਾਤ। ਲਓ ਬਈ, ਇੱਧਰ ਜੁਝਾਰ ਨੂੰ ਤਾਂ ਮੈਂ ਕੰਬਲ 'ਚ ਬਿਠਾਤਾ, ਠੀਕ ਹੈ, ਕਿਉਂਕਿ ਜੁਝਾਰ ਦੇਖ ਰਿਹਾ ਹੈਗਾ ਇੱਧਰ।
ਹਾਂ, ਠੰਡ ਜ਼ਿਆਦੇ ਹੋ ਗਈ।
ਆ ਹੁਣ ਰਿੱਕੀ ਚਲਾਇਓ, ਚਾਅ ਹੋਇਆ ਵਿਆਹ 'ਚ ਜੁਝਾਰ ਨੂੰ ਇਹੀ ਚੀਜ਼ ਦਾ।
ਹਾਂ,
ਠੰਡ ਬਹੁਤ ਜ਼ਿਆਦੇ ਆ ਤੇ ਇਹਨੂੰ ਦੇਖੀ ਜਾਂਦਾ, ਬਸ ਵਧੀਆ ਬੈਠਾਗਾ।
ਇਹ ਦੇਖ ਲੈਣਾ, ਮਾਮਾ ਵਿਚਾਰਾ ਐਂ ਜਾਂਦਾ ਮੋਟਰਸਾਈਕਲ
ਹਾਂ, ਮੇਰੇ ਮਾਮੇ ਨੇ ਬਹੁਤ ਮਿਹਨਤ ਕਰਕੇ ਘਰ ਬਣਾਇਆ ਬਾਈ। ਆ ਇੰਨੀ ਮੀਂਹ ਕਣੀ 'ਚ ਦੇਖ ਲਓ, ਐਂ ਜਾਂਦੇ ਆ ਮੋਟਰਸਾਈਕਲ ਤੇ।
ਡੇਲੀ, ਇਹਨਾਂ ਨੂੰ ਦੁੱਧ ਪਾ ਕੇ ਹੀ ਆਉਣਾ ਉਹਦਾ।
ਹਾਂ, ਉਹਨਾਂ ਨੇ ਆਪਦੇ ਜਾਣੇ ਹੀ ਜਾਣਾ ਉਹੀ ਟਾਈਮ ਨਾਲੇ,
ਮੀਂਹ ਕਣੀ ਹਨੇਰੀ ਕੁਛ ਮਰਜ਼ੀ ਹੋਵੇ।
ਨਾ ਨਾ ਕੁਛ ਮਰਜ਼ੀ ਹੋਵੇ। ਲਓ ਬਈ, ਮੀਂਹ ਬਹੁਤ ਜ਼ਿਆਦੇ ਆ, ਮਾਨਸਾ ਤੋਂ ਲੈ ਕੇ ਇੱਥੋਂ ਤੱਕ ਮੀਂਹ ਪਈ ਜਾਂਦਾ। ਪੱਖੋਂ ਪਹੁੰਚ ਗਏ ਨਾ ਆਪਾਂ,
ਹੂੰ, ਅਕਲੀ ਆ
ਅਗਲੇ ਪਹੁੰਚ ਗਏ। ਕਿੰਨਾ ਜ਼ਿਆਦਾ ਮੀਂਹ ਆ ਨਾ ਰਿੱਕੀ, ਰੱਲਾ ਲੰਘ ਗਏ।
ਨਾ, ਰੱਲਾ ਰੱਲਾ ਲੰਘੇ, ਰੱਲਾ ਓਏ, ਰੱਲਾ ਗਾ ਰੱਲਾ।
ਲੈ ਫਿਰ ਤਾਂ ਆਪਾਂ ਪਹੁੰਚਣ ਵਾਲੀਆਂ, ਬਾਹਲੀ ਦੂਰ ਨਹੀਂ ਹੈਗੇ ਫਿਰ ਆਪਾਂ।
ਪਹੁੰਚ ਜਾਣਾ ਵੀਹ ਕੁ ਮਿੰਟਾਂ ਚ।
ਹੂੰ, ਮੀਂਹ ਪਰ ਰਿੱਕੀ ਬਹੁਤ ਅੱਜ,
ਪੂਰੇ ਮੀਂਹ ਆ, ਫੁੱਲ ਆ।
ਠੰਡ ਵਾਲੀ ਹੈ ਨਾ, ਪੂਰੀ ਠੰਡ ਆ। ਲਓ ਬਈ ਦੇਖੋ ਬਰਨਾਲੇ ਕਿੰਨਾ ਜ਼ਿਆਦਾ ਪਾਣੀ ਪੈ ਗਿਆ।
ਬਸ।
ਤੇ ਇੱਧਰ ਆਪਾਂ ਸੂਟ ਧਰਨੇ ਆ ਕਿਰਨ ਭੈਣ ਤੇ ਉਹਦੀ ਸੱਸ ਦੇ ਅੱਜ
ਹੂੰ। ਹੋਰ
ਬੱਸ ਤੇ, ਕਿਉਂਕਿ ਉਹਨਾਂ ਦੀ ਕੱਲ ਨੂੰ ਹੈਗੀ ਆ ਫਲਾਈਟ, ਕੱਲ ਨੂੰ ਉਹਨਾਂ ਨੇ ਚਲੇ ਜਾਣਾ ਬਾਹਰ ਸਪੇਨ।
ਕੱਲ੍ਹ ਉਹਨਾਂ ਨੇ ਜਾਣਾ।
ਤੇ ਅੱਜ ਆਪਾਂ ਉਹਨਾਂ ਦੇ ਕੱਪੜੇ ਧਰਨੇ ਆ। ਤੇ ਬਰਨਾਲੇ ਵੀ ਬਹੁਤ ਮੀਂਹ ਪੈ ਗਿਆ ਰਿੱਕੀ, ਦੁਕਾਨ ਤੋਂ ਵੀ ਫੋਨ ਆਈ ਜਾਂਦੇ ਨੇ। ਸ਼ੁਕਰ ਹੈ ਵੀ ਲਾਈਟ ਹੈਗੀ ਆ। ਮੈਨੂੰ ਤਾਂ ਜਦੋਂ ਮੀਂਹ ਪੈਣ ਲੱਗ ਜੇ ਇੱਕ ਸਟ੍ਰੈਸ ਹੋ ਜਾਂਦੀ ਆ ਵੀ ਕਿਤੇ ਲਾਈਟ ਨਾ ਚਲੀ ਜਾਵੇ।
ਚੱਲ ਲਾਈਟ ਤੋਂ ਆ ਸੱਚ, ਲਾਈਟ ਤੋਂ ਜ਼ਿਆਦਾ ਆਵਾਂਗੇ, ਇਨਵਰਟਰ ਵੱਡਾ ਧਰਾ ਦਈਏ।
ਬੈਟਰਾ ਵੱਡਾ ਧਰਾ ਦੋ ਰਿੱਕੀ, ਤੇ ਆਪਾਂ ਜਨਰੇਟਰ ਵੀ ਨੈਕਸਟ ਈਅਰ ਲੈ ਕੇ ਆਉਣਾ।
ਆਹ ਡੈਡੀ ਨੂੰ ਕਹਿ ਕੇ ਬਣਵਾਈ ਲਵਾਂ।
ਹਾਂ, ਵਾਹਿਗੁਰੂ ਮਿਹਰ ਰੱਖੇ, ਜ਼ਰੂਰ ਲੈ ਕੇ ਆਉਣਾ।
ਉਹਦੇ ਮੇਰੇ ਨਾ ਐਮਰਜੈਂਸੀ ਫਿਰ ਔਖਾ ਹੋ ਜਾਂਦਾ।
ਹੂੰ, ਲਓ ਵੀ ਬਰਨਾਲਾ ਰਹਿ ਗਿਆ ਆਪਾਂ ਨੂੰ ਇੱਥੋਂ ਤਿੰਨ ਕਿਲੋਮੀਟਰ। ਆਪਾਂ ਪਹੁੰਚ ਗਏ ਹੰਡਿਆਏ, ਟਾਈਮ ਨਾਲ ਹੀ ਪਹੁੰਚ ਗਏ ਰਿੱਕੀ, ਵੈਸੇ ਬਾਹਲਾ ਟਾਈਮ ਨਹੀਂ ਲੱਗਿਆ।
ਉਹ ਦਿਨ ਦੱਸਿਆ ਦੇਖਾਂ ਕਿ ਜਿੰਨੀ ਵਾਟ ਹੀ ਆਪਾਂ।
ਡਿੱਕਾਂ ਜਿੰਨੀ ਵਾਟੀ ਆ, ਹਾਂ ਜਿੰਨੇ ਆਪਾਂ ਨੂੰ ਡਿੱਕਾਂ ਪੈਂਦਾ ਉਹਨਾਂ। ਦੇਖੋ ਰਿੱਕੀ, ਵਾਹਵਾ ਮੀਂਹ ਪੈ ਗਿਆ ਰਿੱਕੀ ਇੱਥੇ ਤਾਂ, ਹੈਂ
ਹੋਰ ਅਜੇ ਵੀ ਬੱਦਲ ਕਰੇ ਹੋਏ ਰੱਬ ਨੇ।
ਭਰਿਆ ਪਿਆ, ਹਲੇ ਵੀ ਮੀਂਹ ਪਈ ਜਾਂਦਾ ਇੱਥੇ ਸਾਰਾ।
ਫਤਿਹਗੜ੍ਹ ਸਾਹਿਬ ਔਖਾ ਹੋ ਜੂ ਇੰਨੀ ਸੰਗਤ ਆ, ਲੰਗਰ ਲੰਗਰ ਲੱਗੇ ਇੱਥੇ।
ਸੰਗਤ ਤਾਂ ਬਹੁਤ ਔਖਾ ਹੋ ਜਾਊਗਾ ਫਤਿਹਗੜ੍ਹ ਸਾਹਿਬ।
ਪਾਣੀ ਖੜ ਜਾਂਦਾ ਨਾ।
ਬਾਕੀ ਉੱਥੇ ਐ ਭਰਤ ਪਾਈ ਹੁੰਦੀ ਹੈ ਰਿੱਕੀ, ਉਹ ਚ ਵੀ ਦਿੱਕਤ ਆਉਂਦੀ ਆ ਹਨਾ,
ਹਾਂ, ਉਹ ਚ ਚਰਗਲ ਜੀ ਬਣ ਜਾਂਦੀ ਆ ਉਹਦੀ।
ਚਰਗਲ ਜੀ ਬਣ ਜਾਂਦੀ ਆ। ਸਹੀ ਗੱਲ ਆ, ਸੰਗਤਾਂ ਦਾ ਔਖਾ ਹੋ ਜਾਂਦਾ। ਲਓ ਵੀ ਆਪਾਂ ਹੁਣ ਮੋੜ ਲਈ ਆਪਣੀ ਦੁਕਾਨ ਗੰਨੀ ਨੂੰ ਡੱਡੀ। ਲਓ ਬਈ
ਪਾ ਕੇ ਕਾਂ ਤੇ।
ਆਪਾਂ ਆ ਗਏ ਓਮ। ਆਹ ਬੋਰਡ ਲੱਗਿਆ ਹੋਇਆ ਬਾਈ, ਮੈਂ ਤੁਹਾਨੂੰ ਆਹ ਬੋਰਡ ਕਹਿਣੀ ਹੁੰਦੀ ਆ, ਓਮ ਸਿਟੀ ਆਹ ਸੀ, ਹਿੰਦੀ ਚ ਤੇ ਪੰਜਾਬੀ ਚ ਲਿਖਿਆ ਹੋਇਆ।
ਹਾਂ, ਬਸ ਇੱਧਰੋਂ ਆਏ ਨੂੰ ਮੁੜ ਕੇ।
ਬਸ ਇਧਰੋਂ ਆਏ ਮੁੜਨਾ ਆਪਾਂ ਜੇ ਤੁਸੀਂ ਡੀ ਮਾਰਟ ਕਰਨੀ ਹੋ ਤਾਂ।
ਹੂੰ। ਉਹ ਖੜੀ ਸਾਹਮਣੇ ਕਾਰ।
ਉਹ ਕੁੜੀ ਆਈ ਹੈ ਤਾਜੋ ਤੋਂ, ਸੂਟ ਫੜਨ ਆਈ ਹੈ। ਚਲੋ ਜੀ ਪਹੁੰਚ ਗਏ ਆਪਾਂ ਬੁਟੀਕ ਤੇ ਭਾਈ। ਚੱਕੋ,
ਗੰਦ ਨਾ ਪਾਉਣਗੇ ਸਾਡੀ ਦੁਕਾਨ।
ਮੈਂ ਜਾ ਕੇ ਆਈ ਹਾਂ ਸੱਤ ਸਾਲ ਬਾਅਦ ਆਪਦੇ ਨਾਨਕੇ।
ਅੱਛਾ।
ਹੂੰ, ਮੇਰੇ ਨਾਨਕਿਓਂ ਆਏ ਅੱਜ ਮੈਂ ਤੇ ਰਿੱਕੀ, ਹਰੀ ਕੇ ਬੁਰਜ ਮਾਨਸਾ ਕੋਲੇ, ਧਾਮਕੋਟ ਦੇ ਨਾਲ।
ਕਿੱਥੇ ਲੱਗਣਗੇ?
ਜੁਝਾਰ ਵੀ ਉੱਥੋਂ ਆਇਆ ਤੇ ਆਪਣਾ ਬਾਈ ਪਾਰਸਲ ਵੀ ਆਇਆ ਪਿਆ। ਮੈਨੂੰ ਲੱਗਦਾ ਸ਼ਾਇਦ ਜੁਝਾਰ ਦੇ ਕੱਪੜੇ ਆਏ ਨੇ ਹਨਾ। ਇਹ ਪਾਰਸਲ ਆਇਆਗਾ ਆਪਣਾ ਮਨਦੀਪ ਕੌਰ। ਤੇ ਬਾਕੀ ਬਈ ਇਹ ਕੁੜੀ ਦਾ ਨਾ ਬਹੁਤ ਸੋਹਣਾ ਕੰਮ ਹੈਗਾ ਤੇ ਇਹਨਾਂ ਦਾ ਮੈਂ ਪੇਜ ਮੈਂਸ਼ਨ ਕਰੂੰਗੀ WhatsApp ਤੇ, ਜ਼ਰੂਰ ਚੈੱਕ ਕਰਿਓ। ਭੈਣ ਦਾ ਨਾ ਪਹਿਲਾਂ Instagram ਤੇ ਪੇਜ ਸੀਗਾ, ਬੱਚਿਆਂ ਦਾ ਕੰਮ ਕਰਦੀ ਹੈ ਜੋ। ਪਹਿਲਾਂ ਨੀ ਕਿੰਨੇ ਕੱਪੜੇ ਭੇਜੇ ਸੀ ਕਿਸੇ ਨੇ, ਉਹ ਕਰਤਾ ਪੇਜ।
ਪੈਕ ਕਰ ਲਿਆ।
ਹੂੰ, ਤੇ ਹੁਣ ਦੁਬਾਰੇ ਪੇਜ ਬਣਾਇਆ ਵਿਚਾਰੀ ਨੇ। ਐ ਨਾ ਕਰਿਆ ਕਰੋ ਬਈ, ਕਿਸੇ ਦਾ ਕਾਰੋਬਾਰ ਹੁੰਦਾ, ਕਿਸੇ ਦੀ ਰੋਜੀ ਰੋਟੀ ਹੁੰਦੀ ਹੈ ਕਿ ਨਹੀਂ? ਅੱਜ ਤਾਂ ਸੰਦ ਮੈਨੂੰ ਲੱਗਦਾ ਬਾਹਰ ਕੱਢੀ ਨਹੀਂ ਜਾਣੇ, ਮੀਂਹ ਪਈ ਜਾਂਦਾ, ਅੰਦਰ ਹੀ ਰਹਿਣ ਦੇ ਹਨਾ ਵੀਰਪਾਲ। ਹੂੰ ਲਓ ਆ ਗਿਆ ਮੈਨੂੰ ਲੱਗਦਾ ਰਿੱਕੀ ਦੁੱਧ ਲੈ ਕੇ। ਓਏ ਚਾਹ ਬਣਾ ਲਓ, ਆ ਜਾਓ। ਮੈਂ ਹੀ ਫੜ ਕੇ ਲਿਆਉਣੀ ਆ ਨਾ, ਲਿਆਓ। ਕੱਪੜੇ ਪੈਕ ਕਰ ਦਈਏ ਜੋਤ ਕੇ ਵੀ ਹਨਾ। ਲਿਆਓ ਦੁੱਧ ਲਿਆਓ ਅੰਦਰ, ਤੁਸੀਂ ਵੀ ਲਿਆਇਓ।
ਜਸ ਨੂੰ ਨੂੰ ਵੀ ਪੁੱਛਣਾ ਸੀ।
ਚਲੋ ਜੀ, ਚਲੋ ਚਲੀਏ, ਤੋਰ ਕੇ ਆਈਏ ਉਹਨਾਂ ਨੂੰ, have a safe journey ਕਹਿ ਕੇ ਆਈਏ।
ਹੂੰ।
ਲਓ ਬਈ, ਨੀਚੇ ਨਹੀਂ ਪੁੱਤ, ਬਾਕਰ ਚ ਛੱਡ ਦੋ ਇਹਨੂੰ ਜੇ ਛੱਡਣਾਗਾ। ਤੇ ਮੈਂ ਆ ਕੇ ਆ ਵੀ ਖੋਲ ਕੇ ਦਿਖਾਉਣੀ ਆ ਪਾਰਸਲ ਦੇ ਵਿੱਚ ਕੀ ਆਇਆ ਹੋਇਆਗਾ।
ਤੇ ਘਰ ਵਾਲੇ
ਉਹ ਹੈਗੇ ਨੇ ਹੰਡਿਆਏ, ਮੰਮੀ ਹੈਗੇ ਆ ਘਰੇ, ਕਹਿੰਦੇ ਤੁਸੀਂ ਘਰੇ ਵਗ ਜਾਓ। ਲਓ ਬਈ, ਰਿੱਕੀ ਦੇ ਦੋਸਤ ਦਾ ਘਰ
ਉਹ ਗੇਟ ਬੰਦ ਕਰਿਆ ਮਾੜਾ ਜਿਹਾ, ਗੇਟ ਬੰਦ ਕਰਿਆ।
ਕਰਤਾ। ਚਲੋ ਲੋ ਬਈ, ਅੱਜ ਸਕੂਟਰ ਯਾਰ ਆਹ ਕੱਢਣੇ ਸੀ ਨਾ ਬਾਹਰ, ਗਾਈ ਵਾਲਾ ਪਿਆ ਕਿ ਨਹੀਂ? ਗਾ ਵੀ ਵਾਲਾ ਪਿਆ ਪਿਆ ਰਾਜੇ। ਹੂੰ ਰੱਖਿਆ ਏ ਫਿਰ ਵਾਸਤੇ ਕੱਪੜੇ।
ਹੋਰ
ਜੋਤ ਨੂੰ ਭੇਜਤੀ ਡਿਟੇਲ, ਕੀ ਕਹਿੰਦੀ?
ਪਤਾ ਕਿੱਥੇ ਰੱਖ ਕੇ ਆਇਆ?
ਹਾਂ, ਕਿੱਥੇ ਰੱਖਿਆ?
ਸੋਚ ਕਿੱਥੇ ਰੱਖ ਕੇ ਆਇਆ ਮੈਂ। ਜਿਹੜਾ ਸੰਘੇੜੇ ਨੂੰ ਜਾਂਦੇ ਸੀ ਨੂਰ ਚੌਂਕ ਬੱਸ ਦੇ ਮਗਰ ਗੱਡੀ ਲਾ ਕੇ।
ਝੂਠ।
ਸ- ਪੁੱਛ ਲਈ ਕੰਡਕਟਰ ਨੂੰ, ਫੋਨ ਲਾ ਲਾ ਲੈ।
ਨੰਬਰ ਆ ਤੁਹਾਡੇ ਕੋਲੇ।
ਮੂਹਰੇ ਘੇਰ ਘੇਰ ਮਸਾਂ ਹਾਰਨ ਮਾਰ ਮਾਰ।
ਕਿੰਨੇ ਵਜੇ ਚਲੀ ਗਈ ਸੀ ਬੱਸ?
ਕਿਉਂ ਬੱਸ ਨਿਕਲ ਗਈ ਸੀ ਇੱਕ ਤੇਰਾਂ ਤੇ, ਇੱਕ ਬਾਰਾਂ ਤੇ ਨਿਕਲ ਗਈ ਸੀ ਅੱਡੇ ਚੋਂ।
ਬਸ ਫਿਰ ਤੁਸੀਂ ਤਾਂ ਆਪਣਾ ਆਪਾਂ ਨੂੰ ਇੱਕ ਪੰਦਰਾਂ ਦਾ ਟਾਈਮ ਦਿੱਤਾ ਸੀ ਨਾ।
ਅਗਲੇ ਨੇ ਕਿਹਾ ਸੀ ਬਈ ਪੰਜ ਦਸ ਮਿੰਟ ਪਹਿਲਾਂ ਹੀ।
ਓਕੇ। ਤੇ ਆਹ ਦੇਖ ਲਓ, ਜੇ ਬੁਲਟ ਅੰਦਰ ਲੱਗ ਗਿਆ ਤਾਂ ਸਮਾਈ ਹੋ ਗਈ ਅੱਜ। ਜੇ ਬੁਲਟ ਤੇ ਸਕੂਟਰੀ ਦੋਨੇ ਬਾਹਰ ਹੁੰਦੇ ਇੰਨੇ ਮੀਂਹ ਦੇ ਵਿੱਚ, ਸਮਾਈ ਨਹੀਂ ਸੀ ਹੋਣੀ, ਖਰਾਬ ਹੋ ਜਾਣਾ ਸੀ ਕੰਮ।
ਹਾਂ। ਹੂੰ। ਖਰਾਬ ਹੋ ਖਰਾਬ ਹੀ ਹੋਣੀ ਸੀ।
ਵਧੀਆ ਅੱਜ ਸਮਾਈ ਹੋਈ ਇਹਦੀ, ਹੈਂ ਪੂਰਾ ਸੰਭਿਆ ਗਿਆ।
ਹਾਂ ਪੂਰਾ।
ਸਹੀ ਗੱਲ ਆ, ਪੂਰਾ ਸੰਭਿਆ ਗਿਆ, ਦੇਖ ਲਓ ਚੀਜ਼।
ਗਿੱਲਾ ਹੋਇਆ ਹੋਇਆ ਮੈਂ। ਹੂੰ। ਗੱਡੀ ਤੇ ਹੀ ਮਾਰਤਾ ਪਾਣੀ ਮੈਂ।
ਕਿਤੇ ਗੱਡੀ ਤੇ।
ਗੱਡੀ ਤੇ ਇੰਜੀਨੀਅਰ ਆ ਦੋ ਲੈ ਕੇ ਪੈਪ ਜੀ।
ਚਲ ਵਧੀਆ ਲੱਗ ਗਈ, ਗੁੱਡ। ਬਸ ਰੱਖ ਦੇ ਪੁੱਤਰੀ।
ਗਾਰਾ ਵਾਲਾ ਚੜਾ ਪਿਆ।
ਆਪਾਂ ਇੱਕ ਨਾਪ ਭੇਜਣਾ ਨਾ ਸੱਚ ਕਾਲੇ ਸੂਟ ਦਾ। ਲਓ ਬਈ, ਆਹ ਸੂਟ ਦੀ ਵੀ ਆਪਣੀ ਟਰੇਸ ਆ ਜਿਹੜੀ ਉਹ ਬਣ ਚੁੱਕੀ ਆ। ਆਰਡਰ ਸੀਗੇ ਆਪਣੇ ਇਹ ਸੂਟ ਤੇ, ਤਾਂ ਟਰੇਸ ਆਪਣੀ ਹੋ ਗਈ ਕੰਪਲੀਟ। ਤੇ ਇੱਧਰ ਆਪਾਂ ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ ਹੈਗਾ ਗਿੱਧੇ ਵਾਲਾ, ਤਿੰਨ ਮੀਟਰ ਦਾ। ਗਿੱਧੇ ਵਾਲੀ ਡਰੈਸ ਰੈਡੀ ਹੋਈ ਹੈ, ਕਿਉਂਕਿ ਆਪਣੇ ਕੋਲ ਦੇਖੋ ਬਹੁਤ ਹੀ ਹੈਵੀ ਦੁਪੱਟਾ ਜਿਹੜਾ ਇਹ ਰੈਡੀ ਹੋਇਆ ਹੈਗਾ ਪਤਾਸੇ ਵਗੈਰਾ ਲਗਾ ਕੇ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੈਗਾ ਦੁਪੱਟੇ ਤੇ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਘੈਂਟ ਕੰਮ ਹੋਇਆ ਹੈਗਾ ਦੁਪੱਟੇ ਤੇ, ਪੂਰਾ ਘੈਂਟ। ਇੱਧਰ ਮੈਂ ਮੇਰੀ ਮੰਮੀ ਵਾਸਤੇ ਸੂਟ ਤਿਆਰ ਕਰਵਾਇਆ, ਡਿੱਖਾਂ ਵਾਲੀ ਮੰਮੀ ਵਾਸਤੇ। ਉਹਨਾਂ ਦਾ ਸੂਟ ਵੀ ਇਹ ਭੇਜਣਾ ਗਾ ਆਪਾਂ।
ਇਹ ਵੀ ਆਪਾਂ ਜਲਦੀ ਭੇਜਣਾ ਗਾ ਮੰਮੀ ਨੂੰ ਸੂਟ ਤੇ ਡੈਕੋਰੇਸ਼ਨ ਹਜੇ ਪੱਟਣ ਵਾਲੀ ਪਈ ਹੈ, ਇਹ ਵੀ ਬਸ ਪਟਾਉਣੇ ਆ। ਅੱਜ ਥੋੜ੍ਹੀ ਜਿਹੀ ਠੰਡ ਕਰਕੇ ਸਾਰੇ ਅੰਦਰ ਜੇ ਬੈਠੇ ਆ ਤੇ ਇੱਧਰ ਮੈਂ ਕੰਮ ਕੱਢੀ ਬੈਠੀ ਸੀਗੀ, ਜਾਣ ਦਾ ਟਾਈਮ ਨਹੀਂ ਲੱਗਿਆ। ਰਿੱਕੀ ਵੀ ਮੇਰਾ ਵੇਟ ਕਰੀ ਜਾਂਦੇ ਸੀਗੇ, ਬਟ ਜਾਣ ਦਾ ਟਾਈਮ ਹੀ ਨਹੀਂ ਲੱਗਿਆ, ਕਲਾਇੰਟ ਆ ਗਏ ਸੀਗੇ। ਖਲਾਰਾ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਪਿਆ ਪਿਆ ਗਾ, ਬਹੁਤ ਹੀ ਜ਼ਿਆਦਾ ਪਿਆ ਪਿਆ ਖਲਾਰਾ ਤਾਂ। ਹੌਲੀ ਹੌਲੀ ਕੰਮ ਸੈੱਟ ਆਉਂਦਾ ਗਾ। ਇੱਕ ਤਾਂ ਮੀਂਹ ਕਣੀ 'ਚ ਤਾਂ ਊਂ ਹੀ ਔਖਾ ਹੋ ਜਾਂਦਾ ਬਸ, ਪੁੱਛੋ ਹੀ ਨਾ, ਹਨਾ ਵੀਰਪਾਲ ਕਿ ਨਹੀਂ? ਮੈਂ ਕਿਹਾ ਮੀਂਹ ਕਣੀ 'ਚ ਊਂ ਹੀ ਔਖਾ ਹੋ ਜਾਂਦਾ। ਫੋਨ ਆ ਗਿਆ ਮੇਰਾ, ਆ ਰਿਹਾ। ਹਾਂਜੀ ਤੇ ਬਈ ਬਾਕੀ ਵੀਰਪਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ, ਬਹੁਤ ਸੋਹਣੇ ਗਿਫਟ ਸੀਗੇ, ਵਧੀਆ ਲੱਗੇ ਸਾਰਿਆਂ ਨੂੰ, ਬਹੁਤ ਪਸੰਦ ਆਏ। ਤੇ ਜਿਹੜੇ ਡਾਈਪਰ ਭੇਜੇ ਸੀ ਜਗਮੀਤ ਨੇ, ਉਹ ਡਬਲ ਐਕਸਲ ਭੇਜਤੇ, ਜੁਝਾਰ ਦੇ ਆਉਣਗੇ ਢਾਈ ਸਾਲਾਂ ਦੇ ਦੇ ਸਾਂਭ ਕੇ ਰੱਖ ਲੂੰਗੀ ਪਰ ਮੈਂ। ਤੇ ਬਾਕੀ ਬਈ ਗਿਫਟ ਤੁਹਾਨੂੰ ਸਾਰਿਆਂ ਨੂੰ ਦਿਖਾਤੇ ਸੀਗੇ ਤੇ ਤੁਸੀਂ ਜੁਝਾਰ ਦੇ ਜਨਮ ਦਿਨ ਦੀਆਂ ਸਾਰਿਆਂ ਨੇ ਬਹੁਤ ਵਧਾਈਆਂ ਦਿੱਤੀਆਂ, thank you so ਮੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਹੀ ਬੜਾ ਪੋਜ਼ੀਟਿਵ ਦੇ ਵਿੱਚ ਸਾਰਿਆਂ ਨੇ ਉਹ ਕੀਤਾ ਹੈ ਨਾ, ਰਿਪਲਾਈ ਸੀਗੇ ਸਾਰਿਆਂ ਦੇ, ਬੜਾ ਵਧੀਆ ਲੱਗਿਆ। ਮੇਰੇ ਪੁੱਤ ਨੂੰ ਇੰਨਾ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ, ਠੀਕ ਹੈ। ਚੰਗਾ ਲੱਗਦਾ ਜਦੋਂ ਆਪਾਂ ਕਿਸੇ ਬਾਰੇ ਚੰਗਾ ਬੋਲਦੇ ਹਾਂ ਤਾਂ ਬਹੁਤ ਚੰਗਾ ਲੱਗਦਾ ਹੁੰਦਾ। ਜੇ ਆਪਾਂ ਕਿਸੇ ਬਾਰੇ ਮਾੜਾ ਬੋਲੀਏ, ਮਾੜਾ ਸੋਚੀਏ, ਨੈਗੇਟਿਵ ਕਹੀਏ ਤਾਂ ਬੁਰਾ ਲੱਗਦਾ ਕਿਤੇ ਨਾ ਕਿਤੇ, ਵਧੀਆ ਨਹੀਂ ਲੱਗਦੀ ਹੁੰਦੀ ਉਹ ਚੀਜ਼, ਹੈ ਨਾ। ਵਧੀਆ ਲੱਗਿਆ ਤੁਸੀਂ ਸਾਰਿਆਂ ਜਣਿਆਂ ਨੇ ਆਪਣੀਆਂ ਵਿਸ਼ਿਜ਼ ਦਿੱਤੀਆਂ, ਜੁਝਾਰ ਨੂੰ ਹੈ ਨਾ ਇੰਨਾ ਪਿਆਰ ਦਿੱਤਾ, ਬਹੁਤ ਵਧੀਆ ਲੱਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਬਰਥਡੇ ਉਹਦਾ ਬਹੁਤ ਵਧੀਆ ਰਿਹਾ ਅਤੇ ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਕੇ ਉਹਦਾ ਬਰਥਡੇ ਹੋਰ ਵੀ ਸਪੈਸ਼ਲ ਬਣਾ ਤਾ। ਸਭ ਨੂੰ ਪਰਮਾਤਮਾ ਖੁਸ਼ੀ ਦੇਵੇ, ਸਭ ਦੇ ਕਾਰੋਬਾਰ 'ਚ ਵਾਧਾ ਕਰੇ ਬਈ ਵਾਹਿਗੁਰੂ, ਸਭ ਨੂੰ ਤਰੱਕੀਆਂ ਮਿਲਣ, ਠੀਕ ਹੈ। ਕਿਉਂਕਿ ਤੁਸੀਂ ਮੇਰੇ ਪੁੱਤ ਦੀ ਖੁਸ਼ੀ ਦੇ ਵਿੱਚ ਸਾਰੇ ਸ਼ਾਮਲ ਹੋਏ, ਠੀਕ ਹੈ। ਸਾਰਿਆਂ ਨੇ ਦਿਲੋਂ ਦੁਆਵਾਂ ਦਿੱਤੀਆਂ ਤਾਂ ਮੈਂ ਵੀ ਤੁਹਾਨੂੰ ਦਿਲੋਂ ਹੀ ਕਹਿ ਰਹੀ ਹਾਂ ਵੀ ਸਾਰੇ ਜਾਣੇ ਖੁਸ਼ ਰਹੋ, ਠੀਕ ਹੈ। ਅਤੇ ਸਾਰਿਆਂ ਦੇ ਕਾਰੋਬਾਰ 'ਚ ਵੀ ਵਾਧਾ ਹੋਵੇ ਅਤੇ ਸਾਰੇ ਤਰੱਕੀਆਂ ਕਰੋ ਬਾਈ। ਅਤੇ ਜੁਝਾਰ ਦਾ ਪਾਰਸਲ ਮੈਂ ਖੋਲ੍ਹਣ ਲੱਗੀ ਸੀ, ਫਿਰ ਮੈਂ ਸੋਚਿਆ ਵੀ ਥੋੜ੍ਹਾ ਠਹਿਰ ਜਾ, ਵੀ ਥੋੜ੍ਹਾ ਜਿਹਾ ਠਹਿਰ ਕੇ ਖੋਲ੍ਹ ਲੂੰਗੀ, ਕਿਉਂਕਿ ਐਂ ਸੀਗਾ ਹਜੇ ਸਰੀਰ ਹੀ ਨਹੀਂ ਬਣਿਆ, ਅੱਜ ਠੰਡ ਵਾਲੀ ਮੰਨੀ ਜਾਂਦੇ। ਰਿੱਕੀ ਕੋਲੇ ਜਾਂਦੇ ਹਾਂ ਆਪਾਂ ਗੱਡੀ 'ਚ, ਉਹਦੇ ਨਾਲ ਗੱਲਬਾਤ ਕਰਦੇ ਹਾਂ ਬੈਠ ਕੇ, ਵੀ ਬਾਅਦ 'ਚ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਸਾਰਾ ਪਾਰਸਲ ਆ ਜਿਹੜਾ ਉਹ ਖੋਲ੍ਹ ਕੇ ਦਿਖਾ ਦੂੰ ਨਾ ਰਿੱਕੀ।
ਹਾਂ, ਕੱਪੜੇ ਵਾਲਾ।
ਆਹ ਪਤਾ ਮੈਂ ਟੋਪੀ ਕਿਉਂ ਰੱਖੀ ਹੈ ਦੱਸੋ, ਕਾਹਤੋਂ ਰੱਖੀ ਦੱਸੋ?
ਹਾਂ, ਇਹ ਜੋ ਯਾਰ ਹਟਦਾ ਨਹੀਂ ਪੈ ਗਿਆ, ਸੌ ਗਿਆ।
ਹਾਂ ਸੌਂ ਗਿਆ ਜੁਝਾਰ ਨਾ ਪੱਟ ਦਿੰਦਾ ਗਾ, ਫਿਰ ਮੈਂ ਇੱਥੇ ਅੱਜ ਟੋਪੀ ਰੱਖ ਲਈ।
ਹੋਰ
ਟੋਪੀ ਤੋਂ ਵੈਸੇ ਵੀ ਜੁਝਾਰ ਨੂੰ ਅਲਰਜੀ ਆ ਤਾਂ ਉਹ ਨਹੀਂ ਪੱਟਦਾ।
ਚਲੋ ਆਪਾਂ ਚੱਲ ਗਈ।
ਆਪਾਂ ਹੁਣ ਮੈਂ ਉਹ ਤਾਂ ਰੱਖਿਆ ਨਹੀਂ ਸਮਾਨ ਅੰਦਰ ਹਜੇ,
ਕੀ ਕਰਨਾ ਹੁਣ?
ਸਮਾਨ ਰੱਖਣਾ ਸੀਗਾ ਆਪਾਂ ਜਿਹੜਾ ਲਾਈਨਿੰਗਾਂ ਲੂਣਿੰਗਾਂ ਲਿਆਉਣੀ।
ਉਹ ਤਾਂ ਮ- ਜਿਹੜਾ ਸਮਾਨ ਤਾਂ ਮਾਮੇ ਹੋਰੀ ਕਹਿੰਦੇ ਕੱਲ ਨੂੰ ਫੜਾਵਾਂਗੇ।
ਕਿਹੜਾ? ਅੱਛਾ ਇਹ ਮੈਂ ਤੁਹਾਨੂੰ ਇੱਕ ਸੱਚ ਗੱਲ ਦੱਸਾਂ, ਨਾਨਕਿਓ ਆਏ ਬਸ ਇਕੱਲੇ ਰਿੱਕੀ ਨਹੀਂ ਉੱਥੇ ਰਹੇ, ਬਾਕੀ ਸਭ ਕੁਝ ਉੱਥੇ ਰੱਖਿਆ ਏ। ਘੜੀ, ਏਅਰਪੋਰਟ, ਦਵਾਈ ਤੇ ਹੋਰ ਕੀ ਸੀ, ਦੇਖ ਮੇਨ ਚੀਜ਼ਾਂ ਸਾਰੀਆਂ ਉੱਥੇ ਹੀ ਰੱਖਿਆ ਏ।
ਹੂੰ ਬਸ ਆਹੀ ਕੁਛ।
ਮੇਰੇ ਨਾਨਕਿਆਂ ਨਾਲ ਇਹਨਾਂ ਦਾ ਇੰਨਾ ਪਿਆਰ ਪੈ ਗਿਆ। ਕਿਵੇਂ ਲੱਗਿਆ ਤੁਹਾਨੂੰ ਮੇਰੇ ਨਾਨਕੇ ਜਾ ਕੇ?
ਬਹੁਤ
ਕਿਵੇਂ ਲੱਗੇ ਸਾਰੇ ਜਣੇ, ਸੁਭਾਅ ਕਿਵੇਂ ਲੱਗਿਆ ਸਭ ਦਾ?
ਬਹੁਤ ਵਧੀਆ, ਬਹੁਤ ਵਧੀਆ।
ਕੀ ਹੁਣ ਤੁਹਾਡਾ ਵਾਰੀ ਵਾਰੀ ਬਾ ਉੱਥੇ ਜਾਣ ਨੂੰ ਜੀ ਕਰੂਗਾ?
ਯੈਸ।
ਠੀਕ ਹੈ, ਤੁਹਾਨੂੰ ਕਿਵੇਂ ਲੱਗੇ ਵੀ ਬਸ ਫਸਟ ਕਲਾਸ ਨੰਬਰ ਐਂਡ ਗੱਲਬਾਤ।
ਹੂੰ ਹੂੰ
ਬਸ ਇਹੀ ਤਾਂ ਸੁਣਨਾ ਚਾਹੁੰਦੀਆਂ ਹੁੰਦੀਆਂ ਨੇ ਕੁੜੀਆਂ, ਬਸ ਇੱਕ ਪੇਕਿਆਂ ਨੂੰ ਤੇ ਇੱਕ ਪੇਕਿਆਂ ਦੇ ਰਿਸ਼ਤੇਦਾਰਾਂ ਨੂੰ।
ਹੂੰ
ਬਸ ਇੰਨੀ ਕੁ ਤਾਰੀਫ ਕਰ ਦੋ, ਬਹੁਤ ਹੈ ਇੰਨੀ ਤਾਰੀਫ, ਮੁੱਕਦੀ ਨਹੀਂ ਹੈਗੀ ਸਾਨੂੰ ਕਦੇ ਵੀ ਇੰਨੀ ਤਾਰੀਫ।
ਹੂੰ।
ਤੇ ਅੱਜ ਦਾ ਰਿੱਕੀ ਦੇਖੀ ਬਾਹਲਾ ਗਾਹ ਪਿਆ ਪਿਆ ਯਾਰ ਬੁਟੀਕ ਤੇ।
ਹੋਰ।
ਤੇ ਬਸ ਤੇ ਤੁਸੀਂ ਕੱਪੜੇ ਰੱਖੇ ਹੋਏ ਸੀ ਨਾ, ਡਿਟੇਲ ਭੇਜਤੀ ਜੋਤ ਵਰਗਿਆਂ ਨੂੰ?
ਹਾਂ, ਛੇ ਵਜੇ ਪਹੁੰਚੋ ਬਸ।
ਮੈਂ ਫੋਨ ਕਰਕੇ ਪੁੱਛ ਲਾਂ ਨਾ ਉਹਨਾਂ ਨੂੰ।
ਛੇ ਵਜੇ।
ਛੇ ਵਜੇ ਫਿਰ ਮੈਂ ਉਹਨਾਂ ਨੂੰ ਛੇ ਵਜੇ ਫੋਨ ਕਰੂੰਗਾ ਨਾ ਜਦੋਂ ਫੜ ਲਏ।
ਹਾਂ।
ਸਹੀ ਹੈ ਨਾ? ਐਂ ਕਰਾਂਗੇ ਫਿਰ ਆਪਾਂ। ਲੋ ਬਈ, ਚਾਹ ਮੈਂ ਨਾਲ ਹੀ ਚੱਕ ਲਈ, ਕਿਉਂਕਿ ਪਹਿਲਾਂ ਅਸੀਂ ਗਏ ਸੀਗੇ ਉਹਨਾਂ ਦੇ ਘਰੇ, ਫਿਰ ਸਾਨੂੰ ਕੰਮ ਆ ਗਿਆ ਐਮਰਜੈਂਸੀ, ਸਾਨੂੰ ਵਾਪਸ ਬੁਟੀਕ ਤੇ ਆਉਣਾ ਪਿਆ। ਤਾਂ ਹੁਣ ਸ਼ਰਨ ਜਾ ਰਹੀ ਆ। ਮੇਰੇ ਇੱਕੋ ਇੱਕ ਫਰੈਂਡ ਰਹਿ ਗਈ ਸੀਗੀ ਇੱਥੇ ਬਰਨਾਲੇ, ਹਨਾ, ਉਹ ਅੱਜ ਚੱਲੀ ਆ ਕੈਨੇਡੇ ਨੂੰ।
ਆਪਾਂ ਮਿਲ ਗਏ। ਹੂੰ
ਉਹਦਾ ਦਿਲ ਵੀ ਕੈਨੇਡਾ ਕੈਨੇਡਾ ਹੀ ਕਰਦਾ ਬਸ, ਕਿੱਦੇ ਦਾ ਕਰਦਾ ਸੀ, ਅੱਜ ਉਹਦਾ ਸੁਪਨਾ ਪੂਰਾ ਹੋ ਗਿਆ ਜਾਣ ਦਾ।
ਹੂੰ
ਚਲੋ ਉਹਨੂੰ ਮਿਲ ਆਈਏ ਜਾ ਕੇ।
ਹੂੰ।
ਹੋਰ ਫਿਰ ਕੀ ਖਾਵੇਂਗੀ? ਕੁਛ ਨਹੀਂ।
ਲੈ ਸਾਡੀ ਫੋਟੋ ਤਾਂ ਖਿੱਚਦਾ ਦੋਨਾਂ ਭੈਣਾਂ ਦੀ।
ਮੈਂ ਬਣਾ ਦੇਣਾ, ਵੀਡੀਓ ਬਣਾ ਦੇਣਾ ਤੁਹਾਡੀ। ਠੀਕ ਠੀਕ ਹੈ ਜੀ। ਬਾਏ ਬਾਏ ਕਰ ਦੋ। Smile please. ਹਾਂ ਓਏ, ਇਹਦਾ ਰਹਿ ਗਿਆ।
ਏਅਰਪੋਰਟ ਤੇ ਖਿੱਚਾਂਗੇ ਤੇਰੀ।
ਹਾਂ।
ਮੰਮਾ ਜੀ, ਸਤਿ ਸ੍ਰੀ ਅਕਾਲ।
ਚਲੋ ਜੀ, ਬਾਏ ਬਾਏ।